ਅੱਜ 11 ਮੈਂਬਰიან ਸਾਬ ਕਮੇਟੀ ਦੇ ਅਸੀਂ ਅੱਜਿੰਨ ਮੀਟਿੰਗ ਬੁਲਾਈ ਸੀ ਜਿਹਦੇ ਵਿੱਚ ਅਸੀਂ ਕੁਝ ਵਿਚਾਰਾ ਕੀਤੀਆਂ ਜਿਹੜੀਆਂ ਅਸੀਂ ਪ੍ਰੈਸ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਆ ਨੰਬਰ ਇੱਕ ਤਾਂ ਕਿਸਾਨਾਂ ਦਾ ਜਿਹੜਾ ਸੰਘਰਸ਼ ਚੱਲ ਰਿਹਾ ਉਹ ਦਿਨਦਮ ਤੇਜ਼ ਹੋ ਰਿਹਾ ਤੇ ਕੇਂਦਰ ਸਰਕਾਰ ਅਣਦੇਖੀ ਕਰ ਰਹੀ ਹੈ ਅਣਦੇਖੀ ਦੇ ਨਾਲ ਨਾਲ ਬੈਨਰ ਉਡੀਕ ਸਖਤੀ ਕਰ ਰਹੀ ਹੈ ਕਿਉਂਕਿ ਡੈਮੋਕ੍ਰੈਟਿਕ ਢੰਗ ਦੇ ਨਾਲ ਹਰ ਇੱਕ ਨੂੰ ਪ੍ਰਦਰਸ਼ਨ ਕਰਨ ਦਾ, ਰੋਸ ਪ੍ਰਗਟਾਵਾ ਕਰਨ ਦਾ ਅਧਿਕਾਰ ਹੈ ਪਰ ਇਸ ਢੰਗ ਦੇ ਨਾਲ ਇੱਕ ਬਾਰਡਰ ਬਣਾ ਕੇ ਉੱਤੇ ਗੋਲੇ打 ਕੇ ਜਾ ਰਹੇ ਆ ਇਹ ਬਹੁਤ ਹੀ ਘਟੀਆ ਨੀਤੀ ਆ ਅਸੀਂ ਸਾਰੇ ਨੇ ਵਿਚਾਰ ਕੀਤੀ ਹੈ ਕਿ ਅਸੀਂ ਕਿਸਾਨੀ ਸੰਘਰਸ਼ ਨੂੰ ਪੂਰਨ ਸਮਰਥਨ ਦਿੰਨੇ ਆ ਇਸ ਸੰਬੰਧ ਤੁਹਾਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਉਹਨਾਂ ਦਾ ਹਰ ਤਰ੍ਹਾਂ ਦਾ ਸਹਿਯੋਗ ਦਿਓ ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਤੁਰੰਤ ਕਿਸਾਨਾਂ ਦਾ ਮਸਲਾ ਜਿਹੜਾ ਹਲ ਹੋਣਾ ਚਾਹੀਦਾ ਕਿਉਂਕਿ ਇਹ ਤਾਂ ਦੁਨੀਆ ਦੀ ਇੱਕ ਨੀਤੀ ਹੈ ਜਿਹਦੀ ਕੋਈ ਪ੍ਰੋਡਕਸ਼ਨ ਹੁੰਦੀ ਹੈ ਉਹਦੇ ਤੇ ਕੀ ਲਾਗਤ ਆਉਂਦੀ ਹੈ ਕੀ ਖਰਚਾ ਆਉਂਦਾ ਹੈ ਉਹ ਚੋਂ ਕੀ ਪ੍ਰੋਫਟ ਆਉਂਦੀ ਹੈ ਇਹ ਜਿਹੜਾ ਬੰਦਾ ਕਾਸਟ ਕਰਾਉਂਦੇ ਦੇਖਣਾ ਹੈ ਵੀ ਮੇਰੇ ਵਿੱਚ ਬਚਦਾ ਕੁਝ ਕ ਨਹੀਂ ਬਚਦਾ ਇਹ ਸਰਕਾਰਾਂ ਵੀ ਦੇਖ ਲੈਣ ਪਸਾਨ ਇਹ ਹੀ ਚਾਹੁੰਦੇ ਆ ਵੀ ਸਾਡੀ ਲਾਗਤ ਨਾਲ ਉਹ ਸਾਨੂੰ ਕੀ ਪ੍ਰੋਫਟ ਦਿੰਨੇ ਆ ਸਾਡੇ ਨਾਲ ਬੈਠ ਕੇ ਗੱਲ ਤਾਂ ਕਰੋ ਇਹ ਕੋਈ ਕਰ ਨਹੀਂ ਰਿਹਾ ਇਸ ਕਰਕੇ ਅਸੀਂ ਸਮੁੱਚੇ ਰੂਪ ਵਿੱਚ ਹੀ ਸਾਨੀ ਸੰਗਰਸ਼ ਦੀ ਅਨਾਤ ਕਰਦੇ ਆ ਤੇ ਸੰਗਤਾਂ ਨੂੰ ਵੀ ਅਪੀਲ ਕਰਦੇ ਆ ਦੂਜੇ ਜਿਹੜੇ ਸਾਡੇ ਮਸਲੇ ਆ ਸਿੰਘ ਸਾਹਿਬ ਫਾਕਾ ਜਹਦਾਰ ਸ੍ਰੀ ਅਕਾਲਕਟ ਸਾਹਿਬ ਭਾਈ ਗੁਰਦੇਵ ਸਿੰਘ ਕੌਕੇ ਉਹਨਾਂ ਦੀ ਰਿਪੋਰਟ ਜਨਤਕ ਹੋ ਚੁੱਕੀ ਹੈ ਉਹਨਾਂ ਨੂੰ ਤੁਸੀਂ ਇਹ ਦੇਖ ਕੇ ਕਤਲ ਕੀਤਾ ਗਿਆ ਤੇ ਸਾਡੀ ਦੋ ਤਰਫੀ ਇੱਥੇ ਲੜਾਈ ਆ ਦਾ ਕਹਿ ਲਈਏ ਕਿ ਦੋ ਤਰਫੀ ਸਾਡੀ ਮੰਗ ਹੈ ਇੱਕ ਤਾਂ ਜਿੰਨਾ ਲੋਕਾਂ ਨੇ ਸਾਦ ਦੀ ਰਿਪੋਰਟ ਨੂੰ ਦਵਾ ਕੇ ਰੱਖਿਆ ਉਹਨਾਂ ਨੂੰ ਤਜਾ ਮਿਲਣੀ ਚਾਹੀਦੀ ਹੈ ਤੇ ਕਿਉਂਕਿ ਉਹ ਪੰਥਕ ਸਰਕਾਰ ਸੀ ਤੇ ਪੰਥਕ ਪਲੇਟਫਾਰਮ ਸਾਡੇ ਕੋਲ ਸ੍ਰੀ ਅਕਾਲ ਤਖਤ ਸਾਹਿਬ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਦਿੱਤੇ ਗਏ ਵਾਰਡ ਪੰਥਰ ਤਨ ਪਥਰੇ ਕਾਂ ਵਾਪਸ ਲੈਣੇ ਚਾਹੀਦੇ ਆ ਉਹਦੇ ਤੇ ਹੀ ਮੋਮੈਂਟਮ ਵੀ ਦੇ ਚੁੱਕੇ ਆ ਤੇ ਗਾ ਵੀ ਅਸੀਂ ਬੁਝਦ ਜਗ੍ਹਾ ਰੱਖਾਂਗੇ ਦੂਜੇ ਪਾਸੇ ਜਿਹੜੀ ਤਵਾੜੀ ਰਿਪੋਰਟ ਹੈ ਰਵੀਤਵਾੜੀ ਨੇ ਬੜੀ ਮਿਹਨਤ ਦੇ ਨਾਲ ਅਸੀਂ ਉਦੋਂ ਵੀ ਨਾਲ ਸੀ ਉਰ ਰਿਪੋਰਟ ਤਿਆਰ ਕੀਤੀ ਸੀ ਤੇ ਐਂਡ ਤੇ ਉਹਨੇ ਲਿਖ ਦਿੱਤਾ ਕਿ ਮੈਂ ਚਾਹਣਾ ਮੈਂ ਸੋਚਦਾ ਮੇਰੀ ਸੋਚ ਹੈ ਮੈਂ ਕਹਿਣਾ ਚਾਹਣਾ ਹੈ ਕਿ ਜਿਹੜਾ ਮੌਕੇ ਦਾ ਇਨਸਪੈਕਟਰ ਸੀ ਗਰਮਿਤ ਸਿੰਘ ਉਹਦੇ ਤੇ ਕੇਸ ਦਰਜ ਕਰਕੇ ਐਫ ਆਈ ਆਰ ਦਰਜ ਕਰਕੇ ਚਲਾਨ ਪੇਸ਼ ਕਰਕੇ ਉੱਪਰਲੇ ਤੇ ਥੱਲੇ ਵਾਲੇ ਸਭ ਪੁਲਿਸ ਅਧਿਕਾਰੀਆਂ ਦੀ ਜਾਂਚ ਹੋਵੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਉਹਨਾਂ ਦੇ ਉੱਪਰ ਤਸ਼ੱਦਦ ਕੀਤਾ ਸੀ ਸਪੱਸ਼ਟ ਲਿਖਿਆ ਕਿ ਉਹ ਤੋੜੇ ਨਹੀਂ ਉਹਨਾਂ ਦੀ ਜਾਂਚ ਕੀਤੀ ਜਾਵੇ ਜਿਸ ਸਿੱਕੇ ਢੰਗ ਦੇ ਨਾਲ ਉਹਨਾਂ ਨੂੰ ਕਤਲ ਕਰਕੇ ਵੱੜਕੇ ਦਰਿਆ ਚ ਰੋੜਿਆ ਗਿਆ ਅਸੀਂ ਚਾਹੁੰਦੇ ਹਾਂ ਕਿ ਇਹ ਉਹਨੇ ਰਿਪੋਰਟ ਦਿੱਤੀ ਸੀ ਸੀਐਮ ਨੂੰ ਸਾਡਾ ਅੱਜ ਤੱਕ ਦੇ ਸੀਐਮ ਅਤੇ ਰੋਸ ਹੈ ਜਿੰਨੇ ਮੁੱਖ ਮੰਤਰੀ ਰਹੇ ਅਬਰਤਾਸ਼ ਸਿੰਘ ਬਾਦਲ ਰਹੇ ਕੈਪਟਨ ਅਰਮੇਂਦਰ ਸਿੰਘ ਰਹੇ ਜੰਨੀ ਸਾਹ ਰਹੇ ਅੱਜ ਸਰ ਭਗਵੰਤ ਸਿੰਘ ਮਾਨ ਤੋਂ ਵੀ ਸੱਜ ਕਿਉਂਕਿ ਹੁਣ ਰਿਪੋਰਟ ਤਾਂ ਹੁਣ ਜਨਤਕ ਹੋਈ ਹੈ ਨਾ ਤੇ ਹੁਣ ਅਸੀਂ सीएम ਤੋਂ ਦੋ ਤਿੰਨ ਵਾਰੀ ਸ਼ਮਾ ਮੰਗਿਆ ਦੋ ਵਾਰੀ ਤੋਂ ਉਹਨੇ ਸ਼ਮਾ ਦੇਤਾ ਸਾਨੂੰ ਪਰ ਸ਼ਮਾ ਦੇ ਕੇ ਉਹਨਾਂ ਨੇ ਆਪਣੀ ਕੋ ਮਜਬੂਰੀ ਜ਼ਾਹਰ ਕੀਤੀ ਸਾਨੂੰ ਮਿਲੇ ਨਹੀਂ ਅਜੇ ਤੱਕ ਅਸੀਂ ਇਹ ਸਮਝਦੇ ਹਾਂ ਕਿ ਉਹ ਇਸ ਮਸਲੇ ਨੂੰ ਟਾਲ ਰਹੇ ਆਂ ਕਰਨਾ ਚੋਂ ਸੀਐਮ ਸੀਐਮ ਨੂੰ ਤਾਂ ਰੋਜ਼ ਹੀ ਸਮੱਸਿਆ ਰਹਿਣੀ ਆ ਰੋਜ਼ ਹੀ ਉਹਨਾਂ ਬਿਜੀ ਰਹਿਣਾ ਤੇ ਤੇ ਲੇਬਰ ਦੀ ਸਮੱਸਿਆ ਆ ਗਈ ਮਜ਼ਦੂਰਾਂ ਦੀ ਆ ਗਈ ਮੁਲਾਜ਼ਮਾਂ ਦੀ ਆ ਗਈ ਕਿਸਾਨਾਂ ਦੀ ਆ ਗਈ ਇੰਡਸਟਰੀਏਸ਼ਨ ਦੀ ਆ ਗਈ ਇਹ ਤੇ ਆ ਹੀ ਰਹਿਣੀ ਕੋਈ ਨਾ ਜੀ ਬੰਦਾ ਕੋਈ ਧਿਆਨ ਦੇਵੇ ਤੇ ਸਾਲੋਂ ਅੱਧਾ ਘੰਟਾ ਟਾਈਮ ਦੇ ਕੇ ਸਿਰਫ ਇੱਕ ਹੁਕਮੀ ਕਰਨਾ ਨਾ ਵੀ ਦੋਸ਼ੀਆਂ ਖਿਲਾਫ ਜਿੰਨਾ ਤਗੀ ਤਵਾੜੀ ਦੇ ਮਤਾਬਕ ਉਹਦੇ ਤੇ ਐਫ ਆਈ ਆਰ ਦਰਜ ਕੀਤੀ ਜਾਵੇ ਸਾਡੀ ਹੋਰ ਤਾਂ ਮੰਗੀ ਨਹੀਂ ਕੋਈ ਅਸੀਂ ਕਿਸੇ ਨੂੰ ਦੋਸ਼ੀ ਨਹੀਂ ਠਰਾਉਂਦੇ ਜਿਹੜਾ ਜਿਹੜਾ ਦੋਸ਼ੀ ਅਜ ਤੱਕ ਪਾਇਆ ਜਾ ਚੁੱਕਿਆ ਹੈ ਉਹਨਾਂ ਦੇ ਉੱਪਰ ਤਾਂ ਐਫ ਆਈ ਆਰ ਹੀ ਦਰਜ ਕਰਨਾ ਸੀਮ ਦਾ ਨੈਤਿਕ ਫਰਜ਼ ਬਣਦਾ ਤੇ ਸੀਐਮ ਆਪ ਵੀ ਕਹਿੰਦਾ ਰਿਹਾ ਜਦੋਂ ਇਹ ਹਲੇ ਸੀਐਮ ਸਰ ਨਹੀਂ ਸੀ ਬਣੇ ਉਹਦੇ ਕਹਿੰਦੇ ਰਹੇ ਕਿ ਅਸੀਂ ਇਹ ਇਨਸਾਫ ਕਰਾਂਗੇ सीएम बंटू ਬਾਅਦ ਵੀ ਉਹਨਾਂ ਨੇ ਜਨਤਕ ਤੌਰ ਤੇ ਟੈਲੀਵਿਜ਼ਨ ਦੇ ਉੱਪਰ ਆਪਣੀ ਇੱਕ ਇੰਟਰਵਿਊ ਚ ਕਿਹਾ ਕਿ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਦੇ ਕਤਲ ਦੀ ਮੈਂ ਪੂਰਾ ਇਨਸਾਫ ਕਰਾਂਗਾ ਇਹਦੀ ਜਾਂਚ ਕਰਾਂਗਾ ਪਰ ਅਜ ਤੱਕ ਇੱਕ ਵੀ ਤਦਮ ਇਸ ਪਾਸੇ ਨਹੀਂ ਠਾਇਆ ਸੋ ਅਸੀਂ ਇੱਕ ਹਫ਼ਤੇ ਦਾ ਸਮਾਂ ਦਿੱਨੇ ਉਹਨਾਂ ਨੂੰ ਕਿ ਇੱਕ ਹਫ਼ਤੇ ਦੇ ਵਿੱਚ ਸਾਡੀ 11 ਮੈਂਬਰੀ ਤਾਲਮਿਲ ਕਮੇਟੀ ਨੂੰ ਸਮਾਂ ਦੇਵੇ ਤੇ ਐਫ ਆਈ ਆਰ ਦਰਜ ਕਰਨ ਵਾਸਤੇ ਜਦੋਂ ਸਾਨੂੰ ਸਮਾਂ ਦੇਵੇ ਹਰ ਅਧਿਕਾਰੀਆਂ ਨੂੰ ਬਰਾਬਰ ਸੱਦੇ ਪੀਜੀਪੀ ਨੂੰ ਸੱਦੇ ਸਾਰਿਆਂ ਨੂੰ ਸੱਦੇ ਤੇ ਤੁਰੰਤ ਉਸੇ ਵੇਲੇ ਹੁਕਮ ਦੇ ਕੇ ਉਹ ਐਫਆਈਆਰ ਦਾ ਜਿਕਰਵਾਵੇ ਜੇ ਇੱਕ ਹਫਤੇ ਦੇ ਵਿੱਚ ਸਮਾਂ ਨਹੀਂ ਦਿੰਦੇ ਤੇ ਫਿਰ ਅਸੀਂ ਪਹਿਲਾਂ ਹੀ ਮਹਿਸੂਸ ਕਰਾਂਗੇ ਕਿ ਸੁਜਮ ਸਾਹਿਬ ਵੀ ਪਹਿਲੇ ਹੀ ਮੁੱਖ ਮੰਤਰੀਆਂ ਦੀ ਤਰ੍ਹਾਂ ਇਹ ਮਸਲੇ ਨੂੰ ਮਸਲੇ ਕਮੇਟੀ ਪਾਉਣਾ ਚਾਹੁੰਦੇ ਆ ਇਹ ਸਿੰਘ ਸਾਹਿਬ ਦਾ ਮਸਲਾ ਹੈ ਜਥੇਦਾਰ ਸ੍ਰੀ ਅਕਾਲਪੁਰ ਸਾਹਿਬ ਦਾ ਮਸਲਾ ਹੈ ਕੋਈ ਛੋਟੀ ਗੱਲ ਤਾਂ ਹੈ ਨਹੀਂ ਫਿਰ ਅਸੀਂ 7 ਦਿਨ ਤੋਂ ਬਾਅਦ सीएम साहब ਦੇ ਘਰ ਦੇ ਮੂਹਰੇ ਪੰਥਰ ਸ਼ਕਤੀਤਾ ਨੂੰ ਨਾਲ ਲੈ ਕੇ ਧਰਨਾ ਦੇਾਂਗੇ ਇਹ ਸਾਡਾ ਸਾਰਿਆਂ ਦਾ ਫੈਸਲਾ ਹੈ ਕਿ ਜੇ ਹੱਲੇ ਵੀ ਟਾਲਦੇ ਆ ਜਾਂ ਕੁਝ ਅਸੀਂ ਇਹ ਵੀ ਕਹਿਣਾ ਚਾਹੁੰਦੇ ਆ ਕਿ ਕੁਝ ਸਲਾਹਕਾਰ ਇਹੋ ਜਿਹੇ ਨੇ ਜਿਹੜੇ ਕਹਿ ਦਿੰਦੇ ਨਹੀਂ ਅਸੀਂ ਸਾਂਭ ਲਾਂਗੇ ਜੀ ਕੋਈ ਗੱਲ ਨਹੀਂ ਤੁਹਾਨੂੰ ਜਾਣ ਦੀ ਲੋੜ ਨਹੀਂ ਤੁਹਾਨੂੰ ਆ ਗੱਲ ਕਰਨ ਦੀ ਲੋੜ ਨਹੀਂ ਅਸੀਂ ਆਪੇ ਹੀ ਨਿਜਖਸ ਲਵਾਂਗੇ ਅਸੀਂ ਇਹ ਵੀ ਸਲਾਹ ਦੇਣਾ ਚਾਹੁੰਦੇ ਹਾਂ ਸੀਐਮ ਸਾਹਿਬ ਨੂੰ ਕਿ ਧਰਾਪਲ ਤੇ ਆਓ ਲੋਕਾਂ ਦੀਆਂ ਰਾਇਆਂ ਚ ਨਾ ਆਓ ਤੁਸੀਂ ਅਸਲੀਅਤ ਨੂੰ ਸਮਝੋ ਸਮਝਦਿਆਂ ਹੋਇਆ ਵੀ ਤੁਸੀਂ ਟਾਲੋ ਨਾ ਇਸ ਕਰਕੇ ਅਸੀਂ ਇਹ ਫੈਸਲਾ ਲਿਆ ਹੈ ਕਿ ਅਸੀਂ 7 ਦਿਨ ਤੋਂ ਬਾਅਦ 7 ਦਿਨ ਦਾ ਸਮਾਂ ਦੇਣ ਤੋਂ ਬਾਅਦ ਅਸੀਂ ਉਹਨਾਂ ਦੀ ਕੋਈ ਮੁਰਤ ਧਰਵਾ ਦੇਾਂਗੇ ਥੱਦਿਆਂ ਪੰਤ੍ਰ ਵਿਸ਼ੇਸ਼ੀਤਾ ਵੀ ਹੋਣੀ ਹੈ। ਜਿੰਦਰਪਾਣੀ ਦੀ ਬਹੁਤ ਸਾਰੀ ਸਮੁੱਚੇ ਰੂਪ ਵਿੱਚ ਜਿਸ ਜਿਹਨੇ ਜਿਹੜਾ ਕਿਸ ਪਸਾਮੀ ਸੰਗਰਸ਼ ਦੀ ਹਮਾਇਤ ਕੀਤੀ ਹੈ ਤੇ 11ਵੇਂ ਬਈ ਤਾਲਕ ਮੇ ਤਾਲਮੇਲ ਕਮੇਟੀ ਵੀ ਸ਼ਮੂਜਾਏਗੀ ਸਾਨਾਂ ਨੂੰ ਮਿਲੇਗੀ ਜਿਵੇਂ ਉਹ ਸਾਡੀ ਡਿਊਟੀ ਲਾਉਣਗੇ ਉਸ ਢੰਗ ਦੇ ਨਾਲ ਅਸੀਂ ਵੀ ਸੇਵਾ ਕੇ ਹਾਜ਼ਰ ਹੋਵਾਂਗੇ ਠੀਕ ਹੈ ਜੀ ਠੀਕ ਹੈ ਜੀ 一里皮卡，卡卡、啊，一里。